ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ। ਜਿੱਦਾਂ ਆਪਾਂ ਹਰ ਰੋਜ਼ ਜੁੜੀਦਾ ਪੰਜਾਬ ਤੇ ਦੁਨੀਆ ਭਰ ਦੀ ਸਿਆਸਤ ਦੇ ਉੱਤੇ ਗੱਲਬਾਤ ਕਰਨ ਲਈ, ਸੋ ਅੱਜ ਵੀ ਆਪਾਂ ਪੰਜਾਬ ਦੀਆਂ ਕਈ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਗੱਲ ਕਰਦੇ ਹਾਂ। ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਖਾਸ ਕਰਕੇ stubble burning ਨੂੰ ਲੈ ਕੇ, ਪਰਾਲੀ ਦੀ ਜਿਹੜੀ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ ਇਹਨੂੰ। ਇਸੇ ਤਰੀਕੇ ਨਾਲ ਵੜਿੰਗ ਸਾਹਿਬ ਜਿਹੜਾ ਕਾਫੀ ਕੌਨਫੀਡੈਂਟ ਨਜ਼ਰ ਆ ਰਹੇ ਨੇ, ਤੇ ਇਹਦੇ ਨਾਲ ਨਾਲ ਜਿਹੜਾ ravneet bittu ਹੈ ਉਹਨਾਂ ਨੇ ਚੰਨੀ ਸਾਹਿਬ ਦਾ ਇੱਕ ਜਿਹੜਾ ਬਿਆਨ ਦਿੱਤਾ ਸੀਗਾ। ਚੰਨੀ ਸਾਹਿਬ ਨੇ ਬੀਤੇ ਰੋਜ਼ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਨੀਟੂ ਸ਼ਟਰਾਂ ਵਾਲੇ ਦੇ ਬਾਬਤ, ਵੀ ਨੀਟੂ ਤਾਂ ਜਿਹੜਾ ਮੁੱਖ ਮੰਤਰੀ ਕਦੇ ਪੰਜਾਬ ਦਾ ਹੋ ਸਕਦਾ ਬਣ ਜਾਵੇ, ਬਿੱਟੂ ਨਹੀਂ ਕਦੇ ਵੀ ਬਣਦਾ। ਤੇ ਉਹਨੂੰ ਲੈ ਹੋਰ ਕਈ ਪੰਜਾਬ ਦੀਆਂ ਜਿਹੜੀਆਂ ਸਿਆਸਤ ਦੇ ਨਾਲ, ਖਾਸ ਕਰਕੇ ਜ਼ਿਮਨੀ ਚੋਣਾਂ ਦੇ ਨਾਲ ਜੁੜੀਆਂ ਹੋਈਆਂ ਕਈ ਸਾਰੀਆਂ ਗੱਲਾਂ ਨੇ, ਉਹਦੇ ਤੇ ਆਪਾਂ ਆਉਂਦੇ ਹਾਂ। ਤੇ ਇਹ ਵੀ ਤੁਹਾਨੂੰ ਦੱਸਾਂਗੇ ਕਿ ਦਾਦੇ ਤੇ ਪੋਤੇ ਦੇ ਵਿਚਕਾਰ ਜਾਂਦੇ ਜਾਂਦੇ ਕਿੰਨਾ ਫਰਕ ਆ ਗਿਆ, ਵੀ ਇਹ ਕਿਹੜੇ ਦਾਦੇ ਤੇ ਕਿਹੜੇ ਪੋਤੇ ਦੀ ਮੈਂ ਗੱਲ ਕਰਦਾ ਸਿਆਸੀ ਦੀ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਕਰ ਲਿਓ। ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਤੇ ਉਹਨਾਂ ਦਾ ਇੱਕ ਬਿਆਨ ਆ, ਉਹਨਾਂ ਨੇ ਕਿਹਾ stubble burning ਨੂੰ ਲੈ ਕੇ, ਪਰਾਲੀ ਨੂੰ ਜਿਹੜੀ ਅੱਗ ਲੱਗਦੀ ਆ ਪੰਜਾਬ ਦੇ ਵਿੱਚ। ਬੀਤੇ ਰੋਜ਼ ਮੈਂ ਤੁਹਾਡੇ ਨਾਲ ਸਮੋਗ ਦੀ ਪਿਛਲੀ ਵੀਡੀਓ ਦੇ ਵਿੱਚ ਹੀ ਸਾਂਝੀ ਕਰਕੇ ਹਟਿਆ ਕਿ ਸਮੋਗ ਦੀ ਜਿਹੜੀ ਪ੍ਰੋਬਲਮ ਆ ਉਹ ਕਿੰਨੀ ਜ਼ਿਆਦਾ ਜਿਹੜੀ ਆ ਗੰਭੀਰ ਬਣੀ ਹੋਈ ਆ। ਲਾਹੌਰ ਦੇ ਵਿੱਚ ਹਾਲਾਤ ਇਹ ਆ ਕਿ ਲੋਕੀ ਬਿਮਾਰ ਬਹੁਤ ਜ਼ਿਆਦਾ ਹੋ ਰਹੇ ਨੇ। ਹਾਲਾਂਕਿ ਬਹੁਤ ਲੋਕਾਂ ਦਾ ਇਹ ਮੰਨਣਾ ਕਿ ਬਿਮਾਰੀਆਂ ਦੇ ਨਾਲ ਪਹਿਲਾਂ ਤੋਂ ਹੀ ਲੱਗ ਰਹੀਆਂ ਨੇ, ਹੌਲੀ ਹੌਲੀ ਕਈਆਂ ਨੂੰ ਉਸੇ ਸਮੇਂ ਇਹਦਾ ਉਹਦਾ ਪਤਾ ਲੱਗ ਜਾਂਦਾ ਇਹਦੇ ਨਾਲ ਤੁਹਾਡਾ ਉਹ ਇਹ ਤਾਂ ਮੈਨੂੰ ਲੱਗਦਾ ਜ਼ਾਹਿਰ ਜਿਹੀ ਗੱਲ ਹੈ ਨਾ, ਜਦੋਂ ਤੁਸੀਂ ਇੰਨੀ ਜ਼ਿਆਦਾ ਜਿਹੜਾ ਟੌਕਸਿਕ ਹਵਾ ਤੁਹਾਡੇ ਅੰਦਰ ਜਾਂਦੀ ਆ, ਉਹ ਕੀ ਜਿਹੜਾ ਤੁਹਾਡੀ ਬਾਡੀ ਦੇ ਅੰਦਰ ਜਾ ਕੇ ਉਹ ਕਰੂਗੀ। ਜਿਹੜਾ ਜਿੱਦਾਂ ਮੇਰੇ ਇੱਕ ਨਜ਼ਦੀਕੀ ਆ, ਉਹ ਬੀਤੇ ਦਿਨਾਂ ਦੇ ਵਿੱਚ ਪੰਜਾਬ ਜਾ ਕੇ ਆਏ ਤੇ ਉਹ ਵੈਸੇ ਹੀ ਅਸੀਂ ਪੰਜਾਬ ਦੀਆਂ ਗੱਲਾਂ ਕਰ ਰਹੇ ਸੀਗੇ, ਤੇ ਉਹਨੇ ਕਿਹਾ ਵੀ ਯਾਰ ਉੱਥੇ ਨਾ ਤੁਹਾਨੂੰ ਜਿਹੜਾ ਜਿੱਦਾਂ ਅਸਮਾਨ ਇੱਥੇ ਯੂਰਪੀਅਨ ਕੰਟਰੀਆਂ ਦੇ ਵਿੱਚ ਸਾਨੂੰ ਨਜ਼ਰ ਆਉਂਦਾ ਨਾ, ਵੀ ਉੱਥੇ ਪੰਜਾਬ ਦੇ ਵਿੱਚ ਤੁਹਾਨੂੰ ਅਸਮਾਨ ਹੀ ਨਹੀਂ ਨਜ਼ਰ ਆਉਂਦਾ। ਤੇ ਹਾਲਾਂਕਿ ਉਦੋਂ ਆ ਸਮੋਗ ਦੀ ਪ੍ਰੋਬਲਮ ਇੰਨੀ ਨਹੀਂ ਸੀ ਜਿੰਨੀ ਹੁਣ ਤਾਂ ਬਹੁਤ ਜ਼ਿਆਦਾ ਹੋਈ ਹੋਈ ਆ। ਤੇ ਜਿਵੇਂ ਮੈਂ ਕੱਲ੍ਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਮੇਰਾ ਤਿੰਨ ਕੁ ਸੌ ਜਿਹੜਾ ਮੰਨਿਆ ਜਾਂਦਾ, ਇਹ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੁੰਦਾ ਨਾ ਇੱਕ, ਵੀ ਇਹ ਤਿੰਨ ਕੁ ਸੌ ਤੱਕ ਜੇ ਪਹੁੰਚ ਜਾਵੇ ਤਾਂ ਕਿਹਾ ਜਾਂਦਾ ਕਿ ਬਹੁਤ ਜ਼ਿਆਦਾ ਖਤਰਨਾਕ ਆ, ਤੇ ਇਹ ਤਾਂ ਸਾਡੇ ਤਾਂ ਹਜ਼ਾਰ ਹਜ਼ਾਰ ਤੋਂ ਵੀ ਟੱਪ ਜਾਂਦਾ, ਤੇ ਲਾਹੌਰ ਦੇ ਵਿੱਚ ਤਾਂ ਬਾਹਲੇ ਜ਼ਿਆਦਾ ਬੁਰੇ ਹਾਲ ਨੇ। ਸੋ ਇਹਨੂੰ ਲੈ ਕੇ ਜਿਹੜਾ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹੁਣ ਤਾਂ ਜਿਹੜਾ ਦਿੱਲੀ ਵਾਲੇ ਵੀ ਸਾਨੂੰ ਕਹੀ ਜਾਂਦੇ ਆ ਜੀ, ਇੱਧਰ ਲਾਹੌਰ ਵਾਲੇ ਵੀ ਹੁਣ ਸਾਨੂੰ ਕਹਿਣ ਲੱਗ ਪਏ ਨੇ। ਮੈਨੂੰ ਉਹਨਾਂ ਨੇ ਥੋੜ੍ਹਾ ਮਜ਼ਾਹੀਆ ਅੰਦਾਜ਼ ਦੇ ਵਿੱਚ ਵੀ ਚਲੋ ਉਹਨਾਂ ਨੇ ਗੱਲ ਕਿਹਾ ਕਿ ਵੀ ਧੂੰਆਂ ਸਾਡਾ ਇੱਧਰ ਵੀ ਚਲੇ ਜਾਂਦਾ, ਇੱਧਰ ਵੀ ਚਲੇ ਜਾਂਦਾ, ਵੀ ਦੋਨੇ ਪਾਸੇ ਕਿੱਦਾਂ ਘੁੰਮ ਜਾਂਦਾ। ਅਤੇ ਅੱਛਾ, ਇੱਕ ਤਾਂ ਜੇਕਰ ਮੈਂ ਵੈਸੇ ਇੱਕ ਇਹਦੇ ਲਈ ਇਹ ਗੱਲ ਕਹਿਣੀ ਚਾਹੁੰਦਾ ਕਿ ਡੈਫੀਨੇਟਲੀ ਕਿਸਾਨ ਜਿਹੜਾ ਪੰਜਾਬ ਦੀ ਕਿਸਾਨੀ ਆ ਉਹ ਬੁਰੇ ਦੌਰ ਦੇ ਵਿੱਚੋਂ ਅਸੀਂ ਕਹਿ ਸਕਦੇ ਹਾਂ ਕਿ ਸੰਕਟ ਦੇ ਜਿਹੜਾ ਦੌਰ ਦੇ ਵਿੱਚ ਹੈਗੀ ਆ ਉਹ, ਅਤੇ ਜਿਸ ਤਰੀਕੇ ਨਾਲ ਖੁਦਕੁਸ਼ੀਆਂ ਪੰਜਾਬ ਦੇ ਵਿੱਚ ਹੁੰਦੀਆਂ, ਅਤੇ ਇਹ ਇਹਨੂੰ ਲੈ ਕੇ ਜਿਹੜਾ ਇਹ ਕਿਹਾ ਜਾਂਦਾ ਕਿ ਵੀ ਉਹਨਾਂ ਦੇ ਕੋਲ ਸਾਧਨ ਨਹੀਂ ਹੈਗੇ, ਉਹ ਵੀ ਕੀ ਕਰਨ, ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ, ਉਹ ਇੱਕ ਲੈਵਲ ਤੱਕ ਉਹ ਸਹੀ ਹੋ ਸਕਦੀਆਂ। ਅਤੇ ਡੈਫੀਨੇਟਲੀ ਜਿਹੜਾ ਵੀ ਉਹਨਾਂ ਨੂੰ ਜਿਹੜੀ ਸਹਾਇਤਾ ਵੀ ਸਰਕਾਰ ਦੇ ਵੱਲੋਂ ਮਿਲਣੀ ਚਾਹੀਦੀ ਹੈ ਜੇਕਰ ਉਹ ਇਹਨੂੰ ਬੰਦ ਕਰਵਾਉਣਾ ਚਾਹੁੰਦੇ ਨੇ। ਪਰ ਇਹਨੂੰ ਰੋਕਣਾ ਹੀ ਪੈਣਾ। ਇਹ ਇਹ ਹੋਰ ਕੋਈ ਮੈਨੂੰ ਲੱਗਦਾ ਇਹਦਾ ਸਾਨੂੰ ਹਰ ਹਾਲਤ ਦੇ ਵਿੱਚ ਇਹਦਾ ਬਦਲ ਲੱਭਣਾ ਪੈਣਾ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ, ਇਹ ਕਿਸਾਨਾਂ ਨੂੰ ਆਪਾਂ ਦੋਸ਼ ਦੇਣ ਤੋਂ ਪਹਿਲਾਂ ਇਹ ਸੋਚੀਏ ਕਿ ਸਭ ਤੋਂ ਜ਼ਿਆਦਾ ਬੁਰੇ ਹਾਲਾਤਾਂ ਦੇ ਵਿੱਚ ਤਾਂ ਉਹ ਨੇ। ਉਹਨਾਂ ਦੇ ਘਰ ਜਦੋਂ ਕਿ ਖੇਤ ਦੇ ਕੋਲ, ਘਰ ਦੇ ਕੋਲ ਅੱਗ ਲੱਗਦੀ ਆ, ਉਹਦਾ ਧੂੰਆਂ ਉਹਨਾਂ ਨੂੰ ਚੜ੍ਹਦਾ, ਉਹ ਸਾਰੇ ਪਿੰਡ ਨੂੰ ਚੜ੍ਹਦਾ, ਫਿਰ ਉਹ ਕਿਸੇ ਹੋਰ ਨੂੰ ਜਾਂਦਾ। ਸੋ ਸਭ ਤੋਂ ਬੁਰੇ ਹਾਲਾਤਾਂ ਦੇ ਵਿੱਚ ਤਾਂ ਉਹ ਨੇ, ਉਹਨਾਂ ਦੀ ਆਪਣੀ ਸਿਹਤ ਕਿੰਨੀ ਜ਼ਿਆਦਾ ਇਹਦੇ ਨਾਲ ਪ੍ਰਭਾਵਿਤ ਹੁੰਦੀ ਆ, ਇਹ ਸੋਚਣ ਵਾਲੀ ਗੱਲ ਹੈ। ਪਰ ਇਹਦੇ ਲਈ ਜ਼ਰੂਰੀ ਇਹੀ ਆ ਕਿ ਇਹਦੇ 'ਤੇ ਸਖਤੀ ਨਾਲ ਜਿਹੜਾ ਕਾਨੂੰਨ ਨਾਫਿਜ਼ ਹੋਵੇ। ਬੇਸ਼ੱਕ ਮੈਨੂੰ ਲੱਗਦਾ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਚੰਗਾ ਵੀ ਨਹੀਂ ਲੱਗਣਾ, ਬਟ I think ਕਿਤੇ ਨਾ ਕਿਤੇ ਜ਼ਰੂਰੀ ਆ ਕਿ ਸਖਤੀ ਨਾਲ ਕਾਨੂੰਨ ਲਾਗੂ ਇਹਦੇ 'ਤੇ ਹੋਣਾ ਚਾਹੀਦਾ ਅਤੇ ਇਹਦੇ ਲਈ ਜਿਹੜਾ ਜਿੰਨੇ ਵੀ ਵਸੀਲੇ ਆ ਉਹ ਸਰਕਾਰ ਨੂੰ ਵੱਧ ਤੋਂ ਵੱਧ ਖੋਲ੍ਹਣੇ ਚਾਹੀਦੇ ਆ ਕਿ ਕਿਸਾਨਾਂ ਨੂੰ ਜਿਹੜਾ ਉਹਨਾਂ ਦੀ ਮਦਦ ਕੀਤੀ ਜਾਵੇ। ਪਰ ਇਹ ਗਾਂਹ ਤੋਂ ਗਾਂਹ ਇਸੇ ਸਮੇਂ ਜਦੋਂ ਆਪਾਂ ਗੱਲ ਕਰ ਰਹੇ ਹਾਂ, ਸ਼ੁਰੂਆਤ ਹੋਈ ਹੈ ਜੀ ਕਲਾਈਮੇਟ ਜਿਹੜਾ ਸੀ ਓ ਪੀ ਦੀ, ਟਵੰਟੀ ਨਾਈਨਥ ਜਿਹੜਾ ਸੀ ਓ ਪੀ ਆ, ਇਹ ਅਜ਼ਰਬਾਈਜਾਨ ਦੀ ਰਾਜਧਾਨੀ ਵਿੱਚ ਇਹਦੀ ਸ਼ੁਰੂਆਤ ਹੋਈ ਆ ਹੁਣੇ, ਜਿੱਥੇ ਸਾਰੇ ਵਰਲਡ ਲੀਡਰਸ ਮਿਲਦੇ ਨੇ ਆ ਕੇ ਇਸ ਚੀਜ਼ ਨੂੰ ਲੈ ਕੇ ਜਿਹੜਾ ਕਲਾਈਮੇਟ ਪ੍ਰੋਬਲਮਸ ਦਾ ਦੁਨੀਆ ਨੂੰ ਸਾਹਮਣਾ ਆ, ਜਿਸ ਲੈਵਲ ਦੇ ਜਿਸ ਜਿਹੜੇ ਹਾਲਾਤਾਂ ਦਾ ਸਾਨੂੰ ਸਾਹਮਣਾ ਹੋ ਸਕਦਾ ਨਾ, ਉਹਨੂੰ ਲੈ ਕੇ ਜਿਹੜੇ ਇਹ ਵਰਲਡ ਲੀਡਰਸ ਆ ਉਹ ਲਗਾਤਾਰ ਜਿਹੜਾ ਉੱਥੇ ਮਿਲ ਕੇ ਉਹਦੇ 'ਤੇ ਇਹ ਜਿਹੜਾ ਜਿੰਨੀਆਂ ਵੀ ਸੀ ਓ ਪੀ ਵਗੈਰਾ ਹੁੰਦੀਆਂ ਨੇ ਇਹਦੇ ਵਿੱਚ ਗੱਲ ਕਰਦੇ ਨੇ। ਪੈਰਿਸ ਅਗਰੀਮੈਂਟ ਇੱਕ ਬਹੁਤ ਵੱਡਾ ਇਹਨੂੰ ਸਮਝੌਤਾ ਮੰਨਿਆ ਜਾਂਦਾ। ਡੋਨਲਡ ਟਰੰਪ ਨੂੰ ਲੈ ਕੇ ਹੁਣ ਫਿਰ ਰੌਲਾ ਰੱਪਾ ਚੱਲ ਪਿਆ ਕਿ ਟਰੰਪ ਨੇ ਇਹਦੇ ਵਿੱਚ ਅਮਰੀਕਾ ਨੂੰ ਰੱਖਣਾ ਜਾਂ ਨਹੀਂ ਰੱਖਣਾ। ਪਹਿਲਾਂ ਉਹਨੇ ਬਾਹਰ ਨਿਕਲਣ ਦਾ ਐਲਾਨ ਕਰ ਕਰ ਦਿੱਤਾ ਸੀਗਾ, ਕਿਉਂਕਿ ਬਹੁਤ ਸਾਰੀਆਂ ਖਾਸ ਕਰਕੇ ਜਿਹੜੀਆਂ ਇਹ ਵੈਸਟਰਨ ਡੈਮੋਕ੍ਰੇਸੀਜ਼ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਇੰਡਸਟਰੀਅਲ ਜਿਹੜੀ ਰੈਵੋਲੂਸ਼ਨ ਦੇ ਚੱਲਦਿਆਂ ਤੁਸੀਂ ਆਪਣਾ ਤਾਂ ਪੈਸੇ ਕਮਾ ਲਏ, ਹੁਣ ਤੁਸੀਂ ਸਾਰੀ ਦੁਨੀਆ ਨੂੰ ਕਹਿ ਰਹੇ ਹੋ ਕਿ ਕਲਾਈਮੇਟ ਜਿਹੜੀ ਆ ਚੇਂਜਸ ਦੇ ਚੱਲਦੇ ਆ ਕਿ ਤੁਸੀਂ ਸਾਰੇ ਜਿਹੜਾ ਇਹ ਖਿਆਲ ਰੱਖੋ, ਗ੍ਰੀਨ ਐਨਰਜੀ ਦੀ ਵਰਤੋਂ ਕਰੋ ਅਤੇ ਜਿੰਨਾ ਵੀ ਫੋਜ਼ਲ ਫਿਊਲ ਹੁੰਦਾ ਇਹਨੂੰ ਤੁਸੀਂ ਬਰਨ ਤੋਂ ਰੋਕੋ, ਇਹ ਆਪਣੇ ਆਪਣਾ ਜਿਹੜਾ ਪ੍ਰਦੂਸ਼ਣ ਘੱਟ ਕਰੋ, ਵੀ ਇਹਦੇ ਲਈ ਤੁਹਾਨੂੰ ਵੀ ਬਣਦਾ ਹਿੱਸਾ ਪਾਉਣਾ ਪੈਣਾ। ਸੋ ਉਹਨੂੰ ਲੈ ਕੇ ਜਿਹੜਾ ਕਿਹਾ ਜਾ ਰਿਹਾ ਕਿ ਜਿਹੜੀਆਂ ਵੱਡੀਆਂ ਕੰਟਰੀਜ਼ ਨੇ, ਅਮਰੀਕਾ ਆ, ਯੂਕੇ ਆ, ਵੀ ਇਹਨਾਂ ਨੂੰ ਜਿਹੜਾ ਆਪਣਾ ਬਣਦਾ ਹਿੱਸਾ ਜਾਂ ਆਪਣਾ ਬਣਦਾ ਯੋਗਦਾਨ ਜਿਹੜਾ ਜਿਹੜੀਆਂ ਇਹ ਡਿਵੈਲਪਿੰਗ ਨੇਸ਼ਨਸ ਆ ਇਹਨਾਂ ਨੂੰ ਦੇਣਾ ਪੈਣਾ, ਤਾਂ ਕਿ ਸਾਰੀ ਦੁਨੀਆ ਜਿਹੜੀ ਇਕੱਠੀ ਹੋ ਕੇ ਇਸ ਕਲਾਈਮੇਟ ਦੀ ਜਿਹੜੀ ਪ੍ਰੋਬਲਮ ਹੈ ਇਹਦੇ ਨਾਲ ਲੜ ਸਕੇ। ਇਹ ਜਿਹੜਾ ਕਲਾਈਮੇਟ, ਇਹਦੇ ਬਹੁਤ ਬੁਰੇ ਅਸਰਾਤ ਸਾਨੂੰ ਆਲਰੇਡੀ ਦੇਖਣ ਨੂੰ ਮਿਲ ਰਹੇ ਨੇ। ਇਹਦੀਆਂ ਇਹਦੇ ਨਾਲ ਹੋ ਕੀ ਰਿਹਾ ਕਿ ਹਰੇਕ ਚੀਜ਼ ਦੀ ਸ਼ਿੱਦਤ ਵੱਧ ਰਹੀ ਆ। ਜੇਕਰ ਬਾਰਿਸ਼ ਆਉਂਦਾ ਤਾਂ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਆ, ਜਿੱਦਾਂ ਅਸੀਂ ਬੀਤੇ ਦਿਨਾਂ ਦੇ ਵਿੱਚ ਸਪੇਨ ਦੇ ਅੰਦਰ ਦੇਖਿਆ, ਪੰਜਾਬ ਦੇ ਵਿੱਚ ਵੀ ਆਪਾਂ ਇਹ ਚੀਜ਼ਾਂ ਵੇਖ ਚੁੱਕੇ ਹਾਂ। ਪਾਕਿਸਤਾਨ ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ ਉਹਨੂੰ ਵੀ ਉਦੋਂ ਮੈਨੂੰ ਯਾਦ ਆ ਜਿਹੜੇ ਯੂ ਐਨ ਦੇ ਸੀਗੇ ਮੁਖੀ, ਉਹਨਾਂ ਨੇ ਜਾਂ ਯੂ ਐਨ ਦੀ ਇੱਕ ਏਜੰਸੀ ਦੇ ਮੁਖੀ ਸੀਗੇ, ਖੈਰ ਉਹਨਾਂ ਨੇ ਕਿਸੇ ਨੇ ਗੱਲ ਕਹੀ ਸੀ ਉਦੋਂ ਕਿ ਬਈ ਇਹ ਸਭ ਤੋਂ ਬੁਰੇ ਅਸਰਾਤ ਜਿਹੜੇ ਆ ਇਹ ਕਲਾਈਮੇਟ ਚੇਂਜ ਦੇ ਉਹ ਸਾਨੂੰ ਪਾਕਿਸਤਾਨ ਦੇ ਵਿੱਚ ਨਜ਼ਰ ਆ ਰਹੇ ਨੇ, ਜਦੋਂ ਬਹੁਤ ਭਿਆਨਕ ਹੜ੍ਹ ਆਏ ਆ ਪਾਕਿਸਤਾਨ ਦੇ ਵਿੱਚ ਆ ਦੋ ਕੁ ਸਾਲ ਡੇਢ ਕੁ ਸਾਲ ਪਹਿਲਾਂ ਦੀ ਗੱਲ ਹੈ। ਅਤੇ ਇਹਦੇ ਨਾਲ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜਾ ਗਰਮੀ, ਜਿੱਥੇ ਗਰਮੀ ਫਿਰ ਪੈਣੀ ਸ਼ੁਰੂ ਹੁੰਦੀ, ਬਹੁਤ ਸ਼ਿੱਦਤ ਉਹਦੀ ਵੱਧਦੀ ਹੈ, ਇਸੇ ਤਰੀਕੇ ਨਾਲ ਠੰਡ ਨਾ ਹੁੰਦੀ ਆ। ਸੋ ਇੱਕ ਤਾਂ ਇਹ ਤਾਂ ਹੈਗਾ ਹੀ ਹੈਗਾ, ਪਰ ਇਹਦੇ ਨਾਲ ਜਿਹੜੀਆਂ ਚੀਜ਼ਾਂ ਨੂੰ ਅਸੀਂ ਰੋਕ ਸਕਦੇ ਹਾਂ, ਲਾਈਕ ਜਿਹੜੀ ਇਹ stubble burning ਆ ਜਾਂ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਆ, ਇਹ ਇਹਨੂੰ ਕੰਟਰੋਲ ਕਰਨਾ ਚਾਹੀਦਾ। ਚਾਹੇ ਜਿਹੜੇ ਪਟਾਕੇ ਇਹਨਾਂ ਦਿਨਾਂ ਦੇ ਵਿੱਚ ਚਲਾਏ ਜਾਂਦੇ, ਜਦੋਂ ਪਟਾਕਿਆਂ 'ਤੇ ਗੱਲ ਆਉਂਦੀ ਆ, ਬਹੁਤ ਸਾਰੇ ਲੋਕੀ ਇਹਨੂੰ ਧਰਮ ਨਾਲ ਜੋੜ ਲੈਂਦੇ ਨੇ ਕਿ ਸਾਡੇ ਜੀ ਧਾਰਮਿਕ ਤਿਉਹਾਰ ਆ, ਪਰ ਇਹਨਾਂ ਦੇ ਲਈ ਸਾਰਿਆਂ ਨੂੰ ਇਕੱਠੇ ਹੋਣਾ ਜ਼ਰੂਰੀ ਆ, ਕਿਉਂਕਿ ਸਾਹ ਸਾਰਿਆਂ ਨੇ ਉਸੇ ਹੀ ਹਵਾ ਦੇ ਵਿੱਚ ਲੈਣਾ। ਤੇ ਇਸ ਟਾਈਮ ਤੁਸੀਂ ਪੁੱਛ ਕੇ ਦੇਖੋ ਲਾਹੌਰੀਆਂ ਨੂੰ, ਅੱਵਲ ਤਾਂ ਲਾਹੌਰੀਆਂ ਨੂੰ ਕਿਉਂ, ਤੁਸੀਂ ਦਿੱਲੀ ਵਾਲਿਆਂ ਨੂੰ ਪੁੱਛ ਲਓ, ਤੁਸੀਂ ਪੰਜਾਬ ਵਾਲਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਪੁੱਛ ਲਓ ਵੀ ਕਿੰਨਾ ਤੁਹਾਡਾ ਇੱਥੋਂ ਲੋਕੀ ਦੱਸਦੇ ਕਿ ਇੱਥੋਂ ਤੁਹਾਡਾ ਗਲ ਮੱਚਦਾ, ਤੁਹਾਡੇ ਤੋਂ ਸਾਹ ਲੈਣ ਦੇ ਵਿੱਚ ਤੁਹਾਨੂੰ ਤਕਲੀਫ ਹੁੰਦੀ ਹੈ, ਕਿ ਇੱਦਾਂ ਲੱਗਦਾ ਜਿੱਦਾਂ ਤੁਹਾਨੂੰ ਗੈਸ ਚੈਂਬਰ ਦੇ ਵਿੱਚ ਬੰਦ ਕੀਤਾ ਹੁੰਦਾ। ਮੇਰੀ ਪਿਛਲੀ ਵੀਡੀਓ ਵੇਖਿਓ, ਉਹਦੇ ਵਿੱਚ ਮੈਂ ਤੁਹਾਡੇ ਨਾਲ ਤਸਵੀਰ ਵੀ ਸਾਂਝੀ ਕੀਤੀ ਹੈ, ਜਿਹਦੇ ਵਿੱਚ ਬੀਤੇ ਰੋਜ਼ ਸੀ ਐਨ ਐਨ ਨੇ ਇਹ ਰਿਪੋਰਟ ਕੀਤਾ ਕਿ ਹੁਣ ਜਿਹੜੀ ਇਹ ਆਪਣੇ ਇਲਾਕੇ ਦੀ, ਲਾਹੌਰ, ਦਿੱਲੀ, ਪੰਜਾਬ ਵਾਲੇ ਇਲਾਕੇ ਦੀ ਜਿਹੜੀ smog ਆ, ਇਹ ਸਪੇਸ 'ਚੋਂ ਦਿਸਣੀ ਸ਼ੁਰੂ ਹੋ ਗਈ ਆ, ਅੰਤਰਿਕਸ਼ ਦੇ ਵਿੱਚੋਂ ਜਿਹੜੀ ਇਹ ਦਿਖਾਈ ਦੇ ਰਹੀ ਆ ਕਿ smog ਦਾ ਕਿੰਨਾ ਜ਼ਿਆਦਾ ਜਿਹੜਾ ਪ੍ਰਭਾਵ ਆ। ਸੋ ਭਗਵੰਤ ਮਾਨ ਨੇ ਜਿੱਥੇ ਇਹ ਗੱਲਾਂ ਕਹੀਆਂ, ਉਹ ਕਾਫੀ ਸਹੀ ਵੀ ਨੇ ਕਿ ਇਹਦਾ ਹੱਲ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਆਪੋ ਆਪੋ ਆਪਣਾ ਜਿਹੜਾ ਬਣਦਾ ਯੋਗਦਾਨ ਪਾਉਣਾ ਚਾਹੀਦਾ। ਪਰ ਭਗਵੰਤ ਸਿੰਘ ਮਾਨ ਸਾਹਿਬ, ਇੱਥੇ ਤੁਹਾਡੀ ਇੱਕ ਗਲਤੀ ਵੀ ਜਿਹੜੀ ਹੈਗੀ ਆ ਕਿ ਤੁਸੀਂ ਜਿੱਦਾਂ ਹੁਣ ਆਹ ਜਿਹੜਾ ਪੀ ਆਰ ਇੱਕ ਸੌ ਛੱਬੀ ਵਾਲਾ ਮਸਲਾ ਸੀਗਾ, ਤੁਸੀਂ ਜਿਹੜੀ ਗੱਲ ਲੋਕਾਂ ਨੂੰ ਕਹਿੰਦੇ ਆ ਨਾ, ਇੱਕ ਮੁੱਖ ਮੰਤਰੀ ਜਾਂ ਕਿਸੇ ਵੀ ਜਿਹੜਾ ਮੰਤਰੀ ਅਫਸਰ ਦੇ ਵਿੱਚ ਉਹਦੀ ਗੱਲ ਦੇ ਵਿੱਚ ਲੋਕਾਂ ਨੂੰ ਇੰਨਾ ਯਕੀਨ ਹੋਣਾ ਚਾਹੀਦਾ ਕਿ ਜੇਕਰ ਇਸ ਬੰਦੇ ਨੇ ਗੱਲ ਕਹਿ ਦਿੱਤੀ ਆ, that means ਇਹ ਉਹਦੇ ਤੇ ਖਰਾ ਉਤਰੇਗਾ ਹੀ ਉਤਰੇਗਾ। ਹੁਣ ਜੇਕਰ ਮੁੱਖ ਮੰਤਰੀ ਕਹਿ ਦਿੰਦਾ ਕਿ ਜਿਹੜਾ ਉਹ ਗੋਲਡੀ ਬਰਾੜ ਅਰੈਸਟ ਕਰ ਲਿਆ ਤਾਂ ਉਹ ਹੋਇਆ ਨਹੀਂ ਹੁੰਦਾ, ਤੇ ਲੋਕਾਂ ਦੇ ਵਿੱਚ ਕੀ ਮੈਸੇਜ ਜਾਂਦਾ? ਫਿਰ ਇੱਦਾਂ ਦੀਆਂ ਕਿੰਨੀਆਂ ਗੱਲਾਂ ਹੋ ਚੁੱਕੀਆਂ, ਮੁਰਗੀ ਦੇ ਵੀ ਪੈਸੇ ਦੇਵਾਂਗੇ, ਹੜ੍ਹਾਂ ਵਾਲੇ ਥਾਂ ਤੇ ਜਾ ਕੇ ਤੁਸੀਂ ਕੀ ਕੁਛ ਕਰਦੇ ਰਹੇ ਹੋ, ਤੇ ਉਹ ਸਾਰਾ ਹਜੇ ਤੱਕ ਜਦੋਂ ਤੁਸੀਂ ਨਹੀਂ ਹੁੰਦਾ ਤੇ ਫਿਰ ਓਬਵੀਅਸਲੀ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਉਸ ਤਰੀਕੇ ਨਾਲ ਤੁਹਾਡੇ ਪ੍ਰਤੀ ਵਿਸ਼ਵਾਸ ਨਹੀਂ ਪੈਦਾ ਹੁੰਦਾ। ਪਰ ਇਹਦੇ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਸੋਚਣ ਦੀ ਜਿਹੜੀ ਆ ਜ਼ਰੂਰਤ ਆ। ਜ਼ਿਮਨੀ ਚੋਣ ਦੀ ਜੇਕਰ ਗੱਲ ਕਰੀਏ ਤਾਂ ravneet bittu ਹੁਣਾਂ ਨੇ charnjit channi ਦਾ ਜਿਹੜਾ ਜਵਾਬ ਦਿੱਤਾ। ਚੰਨੀ ਸਾਹਿਬ ਖਾਸੇ ਜਿਹੜਾ ਸਰਗਰਮ ਨੇ ਹੁਣ ਉਹ ਆ ਚੋਣ ਪ੍ਰਚਾਰ ਦੇ ਵਿੱਚ, ਤੇ ਉਹ ਜਿਹੜਾ ਇਹ ਉਹ ਕੱਲ੍ਹ ਜਦੋਂ ਉਹਨਾਂ ਨੇ ਕਿਹਾ charnjit channi ਹੁਣਾਂ ਨੇ ਕਿ ਨੀਟੂ ਸ਼ਟਰਾਂ ਵਾਲਾ ਤਾਂ ਜਿਹੜਾ ਮੁੱਖ ਮੰਤਰੀ ਬਣ ਸਕਦਾ ਪਰ ravneet bittu ਨਹੀਂ ਬਣ ਸਕਦਾ। ਸੋ ਬਿੱਟੂ ਸਾਹਿਬ ਨੇ ਹੁਣ ਪਲਟਵਾਂ ਵਾਰ ਕੀਤਾ, ਉਹਨਾਂ ਨੇ ਕਿਹਾ ਕਿ ਤੁਸੀਂ ਤਾਂ ਨੀਟੂ ਦਾ ਵੀ ਕੰਮ ਖੋਹ ਲਿਆ ਸੀ, ਤੁਸੀਂ ਕਦੀ ਬੱਕਰੀ ਚੋਂਦੇ ਫਿਰਦੇ ਸੀ, ਕਦੀ ਕੁਛ ਕਰਦੇ ਫਿਰਦੇ ਸੀ, ਵੀ ਤੁਸੀਂ ਇਹ ਕੰਮ ਜਿਹੜੇ ਵੀ ਇਹਨਾਂ ਦਾ ਕੰਮ ਵੀ ਤੁਸੀਂ ਜਿਹੜਾ ਚੰਨੀ ਸਾਹਿਬ ਖੋਹ ਲਿਆ ਸੀ। ਫਿਰ ਉਹਨਾਂ ਨੇ ਉਹ ਮੀ ਟੂ ਵਾਲੀ ਮੂਵਮੈਂਟ ਜਿਹੜੀ ਆਈ ਸੀ, ਜਿਹਦੇ ਵਿੱਚ ਇਹਨਾਂ 'ਤੇ ਇਲਜ਼ਾਮ ਇੱਕ ਲੱਗਾ ਸੀ, ਉਹਨੂੰ ਉਹਨਾਂ ਨੇ ਵਿੱਚ ਲੈ ਆਂਦਾ ਤੇ ਬਹੁਤ ਜਿਹੜਾ ਕਾਫੀ ਜਿਹੜੀਆਂ ਬਿੱਟੂ ਸਾਹਿਬ ਨੇ ਗੱਲਾਂ ਚੰਨੀ ਦੇ ਬਾਬਤ ਕਹੀਆਂ ਕਿ ਨਾਲ ਦੀ ਨਾਲ ਕਿਹਾ ਕਿ ਤੂੰ ਮੇਰਾ ਮੂੰਹ ਨਾ ਹੋਰ ਤੁਸੀਂ ਖੁਲਵਾਓ ਕਿ ਮੈਨੂੰ ਬਹੁਤ ਕੁਝ ਤੁਹਾਡੇ ਬਾਬਤ ਪਤਾ ਆ। ਸੋ ਇਹ ravneet bittu ਹੁਣੀ ਵੀ ਤੁਹਾਨੂੰ ਪਤਾ ਕਾਫੀ ਚਰਚਾ ਦੇ ਵਿੱਚ ਵੀ ਨੇ ਤੇ ਕਾਫੀ ਜ਼ਿਆਦਾ ਜਿਹੜਾ ਉਹ ਵੀ ਪ੍ਰਚਾਰ, ਚੋਣ ਪ੍ਰਚਾਰ ਵਗੈਰਾ ਕਰ ਰਹੇ ਨੇ ਤੇ gidderbaha ਦੇ ਵਿੱਚ ਕਰ ਰਹੇ ਨੇ। ਤੇ ਮੈਂ ਇਹ ਇੰਟਰਸਟਿੰਗ ਗੱਲ ਮੈਨੂੰ ਇਹਦੇ ਵਿੱਚ ਇਹ ਲੱਗੀ ਕਿ ਜਿਹੜਾ ਉਮੀਦਵਾਰ ਵੀ ਉਹ ਹੈਗਾ ਮਨਪ੍ਰੀਤ ਸਿੰਘ ਬਾਦਲ। ਹੁਣ ਇਹ ਬਾਨਵੇਂ ਤਰਿਆਨਵੇਂ ਦੇ ਵਿੱਚ ਜਦੋਂ ਉੱਥੇ ਆਪਣੇ ਪੰਜਾਬ ਦੇ ਵਿੱਚ ਅਕਾਲੀ ਦਲ ਨੇ ਬਾਈਕਾਟ ਕੀਤਾ, ਕਾਂਗਰਸ ਜਿਹੜਾ ਨਿਰਵਿਰੋਧ ਜਿੱਤ ਗਈ ਬਹੁਤ ਘੱਟ ਘੱਟ ਵੋਟਾਂ ਦੇ ਨਾਲ। ਉਸ ਤੋਂ ਬਾਅਦ ਉੱਥੇ ਇੱਕ ਜ਼ਿਮਨੀ ਚੋਣ ਹੁੰਦੀ ਹੈ gidderbaha ਦੇ ਵਿੱਚ, ਜਿੱਥੋਂ ਕਿ ਅਕਾਲੀ ਦਲ ਦੀ ਦੁਬਾਰਾ ਵਾਪਸੀ ਹੋਈ ਕਹੀ ਜਾਂਦੀ ਹੈ। ਅਕਾਲੀ ਦਲ ਨੇ ਉੱਥੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਪਹਿਲੀ ਵਾਰ ਜਿਹੜਾ ਇਹਨਾਂ ਨੇ ਉੱਥੋਂ ਚੋਣ ਲੜੀ, ਇਹਨਾਂ ਨੂੰ ਖੜਾ ਕੀਤਾ ਸੀ। ਸਾਰੀ ਦੀ ਸਾਰੀ ਸਰਕਾਰ ਜਿਹੜੀ ਆ ਮਨਪ੍ਰੀਤ ਸਿੰਘ ਬਾਦਲ ਦੀ ਮੁਖਾਲਫਤ ਦੇ ਵਿੱਚ ਆ ਗਈ ਸੀ ਤੇ ਬੇਅੰਤ ਸਿੰਘ ਦੀ ਸਰਕਾਰ ਜਿਹੜੀ ਕਿ ਬਹੁਤ ਜਿਹੜੀ ਰੂਥਲੈਸ ਮੰਨੀ ਜਾਂਦੀ ਸੀ ਕਿ ਜਿਹਨੇ ਜਿਸ ਤਰੀਕੇ ਨਾਲ ਉਹ ਉਸ ਸਮੇਂ ਪੁਲਿਸ ਦਾ ਦੌਰ ਦੌਰਾ ਸੀ। ਹੁਣ ਬੇਅੰਤ ਸਿੰਘ ਨੇ ਦੱਸਦੇ ਆ ਕਿ ਪੂਰਾ ਆਪਣਾ ਡੇਰਾ ਜਮਾ ਲਿਆ ਸੀ gidderbaha ਦੇ ਵਿੱਚ ਆ ਕੇ ਤੇ ਇਹਨੂੰ ਵਕਾਰ ਦਾ ਸਵਾਲ ਬਣਾ ਲਿਆ ਸੀ ਕਿ ਮੈਂ ਸੀਟ ਜਿੱਤਣੀ ਜਿੱਤਣੀ ਆ। ਦੂਜੇ ਪਾਸੇ ਇਕੱਲਾ ਅਕਾਲੀ ਦਲ ਨਹੀਂ ਸੀ, ਇਹਦੇ ਨਾਲ ਹੋਰ ਬਹੁਤ ਸਾਰੀਆਂ ਜਿਹੜੀਆਂ ਵਿਰੋਧੀ ਧਿਰਾਂ ਸੀ ਉਸ ਸਮੇਂ ਉਹ ਆ ਕੇ ਖੜ ਗਈਆਂ ਸੀ ਕਿ ਆਪਾਂ ਇਹ ਇੱਥੇ ਜਿਹੜਾ ਬੇਅੰਤ ਸਿੰਘ ਨੂੰ ਹਰਾਉਣਾ, ਤੇ ਉੱਥੇ ਬੇਅੰਤ ਸਿੰਘ ਦਾ ਉਮੀਦਵਾਰ ਹਾਰਿਆ ਤੇ ਅਕਾਲੀ ਦਲ ਦੀ ਦੁਬਾਰਾ ਜਿਹੜੀ ਵਾਪਸੀ ਹੋਣੀ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਸਰਕਾਰ ਵੀ ਬਣਾਈ ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ। ਤੇ ਉਦੋਂ ਹੁਣ ਇਹ ਇਹ ਇੰਟਰਸਟਿੰਗ ਗੱਲ ਇਹ ਆ ਕਿ ਉਦੋਂ ਜਿਹੜਾ ਦਾਦਾ ਸੀ ਉਹ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਉਣ ਦੇ ਲਈ ਵਾਹ ਲਾ ਰਿਹਾ ਸੀ। ਇਸ ਸਮੇਂ ਜਿਹੜਾ ਉਸੇ ਦਾਦੇ ਦੀ ਲੈਗਸੀ ਨੂੰ ਅੱਗੇ ਆਪਣੇ ਉਹਨਾਂ ਦੇ ਕਹਿਣ ਦੇ ਮੁਤਾਬਕ ravneet bittu ਦਾ ਜਿਹੜਾ ਕਹਿਣਾ ਆ ਕਿ ਮੈਂ ਬੇਅੰਤ ਸਿੰਘ ਦੀ ਲੈਗਸੀ ਨੂੰ ਅੱਗੇ ਤੋਰਦਾ, ਹੁਣ ਉਹਦਾ ਹੀ ਪੋਤਾ ਉਸੇ ਹੀ ਮਨਪ੍ਰੀਤ ਸਿੰਘ ਬਾਦਲ ਨੂੰ ਜਿਹੜਾ ਜਿਤਾਉਣ ਦੇ ਲਈ ਆਪਣਾ ਪੂਰਾ ਜ਼ੋਰ ਲਾ ਰਿਹਾ। ਵੀ ਕਿਆ ਸਿਆਸਤ ਹੈ ਵੈਸੇ ਕਿ ਕਿੱਥੇ ਪਹਿਲਾਂ ਉਹਨਾਂ ਨੂੰ ਹਰਾਉਣ ਦੇ ਲਈ, ਅੱਛਾ ਉਮੀਦਵਾਰ ਵੀ ਉਹੀ ਆ ਜਿਹੜੇ ਆ ਲੋਕ, ਪਰਿਵਾਰ ਵੀ ਉਹੀ ਆ, ਪਰ ਪਰਿਵਾਰ ਦੇ ਕਹਿ ਲਓ ਕਿ ਕਿਰਦਾਰ ਜ਼ਰੂਰ ਬਦਲ। ਇਸ ਸਮੇਂ ਜਿਹੜਾ ਮਨਪ੍ਰੀਤ ਸਿੰਘ ਬਾਦਲ ਨੂੰ ਜਿਤਾਉਣ ਦੇ ਲਈ ਜਿਹੜਾ ਜ਼ੋਰ ਲਾ ਰਹੇ ਨੇ ravneet bittu, ਜਦ ਕਿ ਉਸ ਸਮੇਂ ਜਿਹੜਾ ਮਨਪ੍ਰੀਤ ਬਾਦਲ ਨੂੰ ਹਰਾਉਣ ਦੇ ਲਈ ਜਿਹੜਾ ਜ਼ੋਰ ਲਾ ਰਹੇ ਸੀਗੇ ਰਵਨੀਤ ਬਿੱਟੂ ਦੇ ਦਾਦਾ ਬੇਅੰਤ ਸਿੰਘ ਹੁਣੀ, ਜਿਹੜੇ ਕਿ ਉਸ ਸਮੇਂ ਤਤਕਾਲੀ ਮੁੱਖ ਮੰਤਰੀ ਸੀ। ਸੋ ਇਹਦੇ ਨਾਲ ਨਾਲ ਜਿਹੜਾ ਇਸ ਜ਼ਿਮਨੀ ਚੋਣ ਦੇ ਵਿੱਚ ਸਭ ਤੋਂ ਇੱਕ ਹੋਰ ਇੰਪੋਰਟੈਂਟ ਉਮੀਦਵਾਰ ਆ, ਨੋ ਡਾਊਟ ਸਭ ਤੋਂ ਹੌਟ ਸੀਟ ਜਿਹੜੀ ਆ ਉਹ gidderbaha ਹੀ ਆ, ਜਿਹਦੀ ਸਭ ਤੋਂ ਜ਼ਿਆਦਾ ਚਰਚਾ ਹੋ ਰਹੀ ਆ। ਇੱਥੇ ਦੇ ਉਮੀਦਵਾਰ ਵੀ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਨੇ ਤੇ raja warring ਉਹਨਾਂ ਦੀ ਮਿਸਿਸ ਜਿਹੜੀ ਆ ਵਾਈਫ ਆ ਉਹ ਇੱਥੇ ਚੋਣ ਲੜ ਰਹੇ ਨੇ। ਵੈਸੇ ਤਾਂ ਸੁਖਜਿੰਦਰ ਸਿੰਘ ਰੰਧਾਵਾ ਦੀ ਵੀ ਜਿਹੜੀ ਵਾਈਫ ਆ ਉਹ ਵੀ ਚੋਣ ਲੜ ਰਹੇ ਨੇ ਜਿਹੜਾ ਉੱਥੋਂ ਡੇਰਾ ਬਾਬਾ ਨਾਨਕ ਤੋਂ, ਤੇ ਉਹਨਾਂ ਨੇ ਉਹਨਾਂ ਦੀ ਕਾਫੀ ਉੱਥੇ ਦੇ ਜਿਹੜੇ ਨਿਜ਼ਾਮ ਆਪਣੇ ਉੱਥੇ ਦੇ ਲੋਕਲ ਆਫੀਸ਼ੀਅਲਸ ਨੇ ਉਹਨਾਂ ਦੇ ਨਾਲ ਜਿਹੜੀ ਰੰਧਾਵਾ ਸਾਹਿਬ ਦੀ ਕਾਫੀ ਤੂ ਤੂ ਮੈਂ ਮੈਂ ਵਗੈਰਾ ਚੱਲ ਰਹੀ ਹੈ ਜੀ। ਤੇ ਇੱਕ ਅਫਸਰ ਨੂੰ ਮੈਂ ਹੁਣੇ ਦੇਖਿਆ ਕਿਸੇ ਨੂੰ ਸਸਪੈਂਡ ਵੀ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਦੇ ਵੱਲੋਂ, ਕਿਉਂਕਿ ਰੰਧਾਵਾ ਸਾਹਿਬ ਨੇ ਕੋਈ ਸ਼ਿਕਾਇਤ ਕੀਤੀ ਸੀ। ਰੰਧਾਵਾ ਸਾਹਿਬ ਦਾ ਬਾਰ-ਬਾਰ ਇਹ ਕਹਿਣਾ ਕਿ ਗੈਂਗਸਟਰਸ ਵਗੈਰਾ ਤੋਂ ਫੋਨ ਕਰਵਾਏ ਜਾ ਰਹੇ ਆ, ਉਹਨਾਂ ਦੇ ਵੋਟਰਸ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਛਾ, ਜਿਹੜੇ kejriwal ਸਾਹਿਬ ਆ ਉਹ ਬੀਤੇ ਦਿਨਾਂ ਦੇ ਵਿੱਚ ਉੱਥੇ ਗਏ ਡੇਰਾ ਬਾਬਾ ਨਾਨਕ, ਉਹਨਾਂ ਨੇ ਕਿਹਾ ਕਿ ਸਾਡੇ ਵਾਲਾ ਰੰਧਾਵਾ ਇਮਾਨਦਾਰ ਆ, ਦੂਜਾ ਰੰਧਾਵਾ ਜਿਹੜਾ ਬੇਈਮਾਨ ਆ, ਤੇ ਇਹ ਤਾਂ ਪਰਿਵਾਰ ਨੂੰ ਪਾਲਦੇ ਨੇ ਜੀ, ਇਹ ਤਾਂ ਆਪੋ ਆਪਣੇ ਬਸ ਇਹਨਾਂ ਦੇ ਵਿੱਚ ਤਾਂ ਪਰਿਵਾਰਵਾਦ ਹੀ ਆ। ਹੁਣ kejriwal ਸਾਹਿਬ ਨੂੰ ਯਾਦ ਭੁੱਲ ਗਿਆ ਹੋਣਾ ਕਿ ਚਾਰ ਸੀਟਾਂ ਤੇ ਇਸ ਸਮੇਂ ਪੰਜਾਬ ਦੇ ਅੰਦਰ ਬਾਈ ਇਲੈਕਸ਼ਨ ਹੋ ਰਹੀ ਆ, ਉਹਨਾਂ ਦੇ ਵਿੱਚੋਂ ਇੱਕ chabbewal ਦੀ ਸੀਟ ਆ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਰਾਜਕੁਮਾਰ ਹੁਣੀ ਆ, ਜਿਹੜੇ ਕਿ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ, ਜਿਹੜੇ ਕਿ ਐਮ ਪੀ ਨੇ, ਤਿੰਨ ਐਮ ਪੀ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ, ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਐਮ ਪੀ ਨੇ ਆਪਣੇ ਬੇਟੇ ਨੂੰ ਦੁਬਾਰਾ ਵਿਧਾਨ ਸਭਾ ਦੀ ਟਿਕਟ ਦਿੱਤੀ ਹੋਈ ਆ। ਸੋ ਪਰਿਵਾਰਵਾਦ ਦੀ ਗੱਲ ਤਾਂ ਇਹਨਾਂ ਨੂੰ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਇਨ that matter.
ਸੋ ਖੈਰ ਇਹ ਜੇਕਰ ਵੜਿੰਗ ਸਾਹਿਬ ਤੇ ਆਪਾਂ ਆਈਏ ਤਾਂ ਇਹਨਾਂ ਦੀ ਮੈਂ ਇੱਕ ਇੰਟਰਵਿਊ ਵੇਖ ਰਿਹਾ ਸੀਗਾ, ਕਾਫੀ ਇਹਨਾਂ ਨੇ ਜਿਹੜੀਆਂ ਪੋਜੀਸ਼ਨ ਲਈ ਇਹਨਾਂ ਨੇ। ਵੈਸੇ ਤਾਂ ਇਹਨਾਂ ਨੇ ਕਿਹਾ ਕਿ ਹਰੇਕ ਜਿਹੜੀ ਲੜਾਈ ਹੁੰਦੀ ਆ ਉਹ ਆਬਵੀਅਸਲੀ ਬਕਾਰ ਦੀ ਲੜਾਈ ਹੁੰਦੀ ਆ। ਡਿੰਪੀ ਢਿੱਲੋਂ ਉਹਨਾਂ ਨੂੰ ਲੈ ਕੇ ਇਹਨਾਂ ਨੇ ਇੱਕ ਇੰਟਰਸਟਿੰਗ ਜਿਹੜਾ ਕਮੈਂਟ ਕੀਤਾ, ਉਹਨਾਂ ਨੇ ਕਿਹਾ ਕਿ ਇੱਕ ਤਾਂ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਆ, ਵੱਡਾ ਚੰਕ ਤਾਂ ਡਿੰਪੀ ਹੁਣੀ ਜਾਂ ਕਹਿ ਲਓ ਕਿ ਅੱਧਾ ਕੁ ਤਾਂ ਉਹ ਆਪਣੇ ਉਹਨਾਂ ਨੇ ਕਿਹਾ ਨਾਲ ਹੀ ਲੈ ਗਏ, ਕਿਉਂਕਿ ਬਾਦਲ ਪਰਿਵਾਰ ਨੇ ਜ਼ਿਆਦਾ ਇਸ ਹਲਕੇ ਦੇ ਵਿੱਚ ਨਹੀਂ ਦੇਖਿਆ ਜਦੋਂ ਤੇ ਮਨਪ੍ਰੀਤ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੇ ਹਲਕਾ ਛੱਡ ਦਿੱਤਾ ਤੇ ਆਬਵੀਅਸਲੀ ਇੱਥੇ ਫਿਰ ਡਿੰਪੀ ਢਿੱਲੋਂ ਆ ਗਿਆ। ਤੇ ਫਿਰ ਡਿੰਪੀ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਸੀ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆਬਵੀਅਸਲੀ ਚਲੇ ਗਏ, ਕਿਉਂਕਿ ਡਿੰਪੀ ਢਿੱਲੋਂ ਉਹਨਾਂ ਦੇ ਉਮੀਦਵਾਰ ਆ। ਤੇ ਇਹਦੇ ਨਾਲ ਨਾਲ ਇਹਨਾਂ ਨੇ ਬਾਕੀ ਇਹਨਾਂ ਨੇ ਇਹ ਕਿਹਾ ਕਿ ਮੈਂ ਜ਼ਿਮਨੀ ਚੋਣਾਂ ਦੇ ਵਿੱਚ ਹੁੰਦਾ ਬਹੁਤ ਕੁਝ ਹੁੰਦਾ, ਪਰ ਮੈਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ ਬਾਹਲੀਆਂ ਰਿਪੋਰਟਾਂ ਰਿਪੋਰਟਾਂ ਨਹੀਂ ਕਰਦਾ ਹੁੰਦਾ, ਤੇ ਜਿਹੜਾ ਕੋਈ ਨਹੀਂ ਦੇਖੀ ਜੋ ਕਿੱਦਾਂ ਹੁੰਦੀ ਆ। ਬੜੇ ਮਾਰਸ਼ਲ ਲੋਕ ਨੇ gidderbaha ਦੇ, ਸਾਨੂੰ ਪਤਾ ਕਿ ਜਿਹੜਾ ਪਰਚਿਆਂ ਪੁਰਚਿਆਂ ਵਾਲੀ ਸਿਆਸਤ ਕੀ ਹੁੰਦੀ ਹੈ। ਸਾਰੇ ਲੋਕ ਕਹਿੰਦੇ ਨੇ ਕਿ gidderbaha ਦੇ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ, ਉਹ ਤਾਂ ਓਬਵੀਅਸ ਵੀ ਆ। ਜਿਵੇਂ ਮੈਂ ਬੇਅੰਤ ਸਿੰਘ ਤੇ ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕੀਤੀ ਆ, ਇਸੇ ਤਰੀਕੇ ਨਾਲ ਮਨਪ੍ਰੀਤ ਸਿੰਘ ਬਾਦਲ ਉੱਥੋਂ ਫਾਈਨੈਂਸ ਮਿਨਿਸਟਰ ਜਿਹੜਾ ਜਿੱਤਦੇ ਰਹੇ ਨੇ, ਫਿਰ ਪ੍ਰਕਾਸ਼ ਸਿੰਘ ਬਾਦਲ ਉਸ ਤੋਂ ਪਹਿਲਾਂ ਮੁੱਖ ਮੰਤਰੀ ਦੇ ਤੌਰ ਤੇ ਜਿੱਤਦੇ ਰਹੇ ਨੇ, ਫਿਰ raja warring ਜਿਹੜਾ ਵੱਡਾ ਨਾਮ ਨੇ ਕਾਂਗਰਸ ਦਾ, ਇਹ ਵੀ ਉੱਥੋਂ ਜਿੱਤਦੇ ਰਹੇ ਨੇ। ਤੋ ਇਹਨਾਂ ਹਲਕਿਆਂ ਦੇ ਵਿੱਚ ਤਾਂ ਇੱਦਾਂ ਹੁੰਦਾ ਹੀ ਆ। ਸੋ ਪਰ ਇਹ ਵੀ ਨਾਲ ਦੀ ਨਾਲ ਗੱਲ ਚੱਲਦੀ ਆ ਕਿਤੇ ਨਾ ਕਿਤੇ ਕਿ ਸ਼ਾਇਦ ਭਗਵੰਤ ਮਾਨ ਦੀ ਜਿਹੜੀ ਯਾਰੀ ਦੋਸਤੀ ਤਾਂ ਹੈਗੀ ਆ ਵੜਿੰਗ ਸਾਹਿਬ ਦੇ ਨਾਲ, ਪਰ ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕੀਤਾ। ਉਹਨਾਂ ਨੇ ਕਿਹਾ ਕਿ ਕੋਈ ਵੀ ਪੋਲੀਟੀਸ਼ੀਅਨ ਜਿਹੜਾ ਆਪਣੇ ਵਿਰੋਧੀ ਦੇ ਨਾਲ ਯਾਰੀ ਦੋਸਤੀ ਪਾਵੇਗਾ ਉਹ ਆਪਣਾ ਪੋਲੀਟੀਕਲ ਕੈਰੀਅਰ ਇੱਕ ਤਰੀਕੇ ਨਾਲ ਖਤਮ ਹੋਇਆ ਸਮਝੋ, ਜਿਹਦੇ ਬਾਬਤ ਉਹਨਾਂ ਨੇ ਬਰਾੜ ਸਾਹਿਬ ਦੀ, ਜਗਮੀਤ ਸਿੰਘ ਬਰਾੜ ਦੀ ਜਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਜਿਹੜੀ ਉਦਾਹਰਣ ਵੀ ਦਿੱਤੀ ਕਿ ਕਿੱਦਾਂ ਉਹਨਾਂ ਨੇ ਜਿਹੜੇ ਉਹਨਾਂ ਦੇ ਮੇਨ ਓਪੋਨੈਂਟ ਸੀਗੇ ਉਹਨਾਂ ਦੇ ਨਾਲ ਯਾਰੀ ਦੋਸਤੀ ਪਾ ਲਈ ਜਾਂ ਇਕੱਠੇ ਹੋ ਗਏ ਤੇ ਉਸ ਤੋਂ ਬਾਅਦ ਉਹਨਾਂ ਦਾ ਕੈਰੀਅਰ ਜਿਹੜਾ ਬਿਲਕੁਲ ਖਾਤਮੇ ਵੱਲੋਂ ਉਹਦੀ ਸ਼ੁਰੂਆਤ ਹੋ ਗਈ। ਕਿਉਂਕਿ raja warring ਉੱਤੇ ਬਾਰ-ਬਾਰ ਕਿਹਾ ਜਾ ਰਿਹਾ ਕਿ ਭਗਵੰਤ ਮਾਨ ਦੇ ਨਾਲ ਉਹਨਾਂ ਦੀ ਕਿਤੇ ਨਾ ਕਿਤੇ ਅੱਟੀ ਸੱਟੀ ਤਾਂ ਹੈਗੀ ਆ, ਕਿਉਂਕਿ gidderbaha ਦੇ ਵਿੱਚੋਂ ਹੀ ਇਹਨਾਂ ਦੇ ਇੱਕ ਜਿਹੜੇ ਪ੍ਰਿਤਪਾਲ ਸ਼ਰਮਾ ਹੁਣੀ ਆ ਜਿਹੜੇ ਕਿ ਹੁਣ ਭਾਜਪਾ ਦੇ ਵਿੱਚ ਗਏ ਨੇ, ਉਹਨਾਂ ਨੇ ਵੀ ਇਹ ਗੱਲ ਤੇ ਬਾਬਤ ਇੱਦਾਂ ਕਿਹਾ ਕਿ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀ ਕਿ raja warring ਨੂੰ ਕੋਈ ਵੀ ਔਖਿਆਈ ਜਿਹੜੀ ਆ ਨਹੀਂ ਆਉਣੀ ਚਾਹੀਦੀ। barnala ਦੇ ਵਿੱਚ ਵੀ ਤਗੜਾ ਮੁਕਾਬਲਾ ਆ, ਪਰ barnala ਦੇ ਵਿੱਚ ਮੈਂ ਜਦੋਂ ਕਿ ਇਹ ਸਾਰੀ ਚੋਣ ਦੀ ਸ਼ੁਰੂਆਤ ਹੋਈ ਤੁਹਾਡੇ ਨਾਲ ਇੱਕ ਮੈਂ ਗੱਲ ਸਾਂਝੀ ਕੀਤੀ ਸੀ ਕਿ ਜਿਹੜੇ ਇਹ ਬਾਠ ਹੁਣੀ ਆ ਉੱਥੋਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਤੋਂ ਖਫਾ ਹੋ ਕੇ ਉੱਥੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ, ਕਿ ਲੱਗਦਾ ਇੱਦਾਂ ਵੀ ਕਿਤੇ ਨਾ ਕਿਤੇ ਪਿੱਛੇ ਪਿੱਠ ਤੇ ਥਾਪੜਾ ਤਾਂ ਜ਼ਰੂਰ ਹੈਗਾ, ਕਿਉਂਕਿ ਮੀਤ ਹੇਰ ਦੇ ਨਾਲ ਮਾਨ ਸਾਹਿਬ ਦੀ ਬਾਹਲੀ ਬਣਦੀ ਨਹੀਂ। ਤੇ ਹੁਣ ਜਿਹੜਾ ਇੱਕ ਦੋ ਹੋਰ ਇਸ ਤਰੀਕੇ ਦੀਆਂ ਰਿਪੋਰਟਾਂ ਮਿਲੀਆਂ ਨੇ ਕਿ ਜਿਹੜਾ ਹਲਕੇ ਦੇ ਲੋਕ ਨੇ ਉਹਨਾਂ ਨੂੰ ਵੀ ਇਹ ਲੱਗ ਰਿਹਾ ਕਿ ਜਿਹੜਾ ਬਾਠ ਸਾਹਿਬ ਆ ਵੀ ਉਹਨਾਂ ਦੇ ਪਿੱਛੇ ਭਗਵੰਤ ਸਿੰਘ ਮਾਨ ਦਾ ਕਿਤੇ ਨਾ ਕਿਤੇ ਹੱਥ ਤਾਂ ਹੈਗਾ, ਕਿਉਂਕਿ ਉਹਨਾਂ ਨੇ ਕੋਈ ਜ਼ਿਆਦਾ ਉਹਨਾਂ ਦੀ ਮੁਖਾਲਫਤ ਵੀ ਨਹੀਂ ਕੀਤੀ ਤੇ ਦੂਜੇ ਪਾਸੇ ਕੋਈ ਜ਼ਿਆਦਾ ਜਿਹੜੀ ਹਮਾਇਤ ਵੀ ਨਹੀਂ ਕੀਤੀ। ਤੇ ਇਹਦੇ ਨਾਲ ਨਾਲ ਸਭ ਤੋਂ ਜ਼ਿਆਦਾ ਅਹਿਮ ਹੋਈ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਕਿ ਉਹ ਕਿੱਧਰ ਨੂੰ ਭੁਗਤੇਗੀ। ਲਗਾਤਾਰ ਤੁਹਾਡੇ ਨਾਲ ਹਰ ਵਿਸ਼ੇ ਤੇ ਗੱਲ ਕਰਦੇ ਰਵਾਂਗੇ। ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।